ਨਮਸਕਾਰ ਦੋਸਤੋ, ਸਰਦੀ ਦਾ ਮੌਸਮ ਸਟਾਰਟ ਹੋ ਗਿਆ ਹੈ। ਬਹੁਤ ਸਾਰੀਆਂ viral ਇਨਫੈਕਸ਼ਨਸ ਨਾਲ ਲੈ ਕੇ ਆਇਆ। ਲਗਭਗ ਹਰ ਘਰ ਦੇ ਵਿੱਚ ਕਿਸੇ ਨਾ ਕਿਸੇ ਨੂੰ ਖਾਂਸੀ, ਰੇਸ਼ਾ, ਜ਼ੁਕਾਮ ਦੀ ਪ੍ਰੋਬਲਮ ਹੈ ਔਰ ਬਹੁਤ ਵੱਡਾ ਚੈਲੰਜ ਹੈ ਕੋਵਿਡ ਦੇ ਪੀਰੀਅਡ ਦੇ ਲੰਘਣ ਤੋਂ ਬਾਅਦ ਕਿ ਕਿਸੇ ਨੂੰ ਅਗਰ ਸਿੰਪਲ ਖਾਂਸੀ ਵੀ ਹੋ ਰਹੀ ਹੈ, ਉਹ ਵੀ ਬਹੁਤ ਦਿਨ ਲੈ ਰਹੀ ਹੈ। ਕਿਸੇ ਨੂੰ ਚੈਸਟ ਦੀ ਇਨਫੈਕਸ਼ਨ ਮਾਮੂਲੀ ਜਿਹੀ ਵੀ ਹੋ ਰਹੀ ਹੈ, ਉਹਨੂੰ ਵੀ ਲੰਬਾ ਟਰੀਟ ਕਰਨਾ ਉਹਨੂੰ ਪੈ ਰਿਹਾ। ਅੱਜ ਦੀ ਵੀਡੀਓ ਸਾਡੇ ਸਾਰਿਆਂ ਲਈ ਹੈ। ਹਰ ਘਰ ਦੇ ਵਿੱਚ ਇਹ ਯੋਗ ਹੋਣਾ ਚਾਹੀਦਾ। ਬੜੀ ਸਸਤੀ ਔਰ ਸਿੰਪਲ ਜਿਹੀ ਔਸ਼ਧੀ ਹੈ, ਜਿਹਦਾ ਨਾਮ ਹੈਗਾ ਜੋਸ਼ਾਂਦਾ। ਦੋਸਤੋ, ਇਹਨੂੰ ਦਸ਼ਾਂਦਾ ਵੀ ਕਹਿ ਦਿੰਦੇ, ਜੋਸ਼ਾਂਦਾ ਵੀ ਕਹਿ ਦਿੰਦੇ। ਆਮ ਅਸੀਂ ਮਾਰਕੀਟ ਦੇ ਵਿੱਚ ਮਹਿੰਗੇ ਮਹਿੰਗੇ ਕਫ ਸਿਰਪ ਲੈਣ ਜਾਂਦੇ ਹਾਂ, ਸਾਨੂੰ ਫਿਰ ਵੀ ਰਿਲੀਫ ਨਹੀਂ ਮਿਲਦਾ, ਫਿਰ ਐਂਟੀਬਾਇਓਟਿਕਸ ਲੈਂਦੇ ਹਾਂ, ਬਹੁਤ ਵੱਡਾ ਟਰੀਟਮੈਂਟ ਦੂਰ ਤੱਕ ਚਲੇ ਜਾਂਦਾ। ਅੱਜ ਦੀ ਤੁਸੀਂ ਵੀਡੀਓ ਦੇਖੋਗੇ, ਅਗਰ ਆਪਣੇ ਘਰ ਦੇ ਵਿੱਚ ਇਹ ਕੁਝ ਚੀਜ਼ਾਂ, ਅੱਠ ਦਸ ਚੀਜ਼ਾਂ ਲਿਆ ਕੇ ਰੱਖ ਲਓਗੇ, ਤੁਹਾਡੇ ਘਰ ਦੇ ਵਿੱਚ ਚਾਹੇ ਨਿਊ ਬੋਰਨ ਬੇਬੀ ਹੈ, ਚਾਹੇ ਨੱਬੇ ਸਾਲ ਦਾ ਬਜ਼ੁਰਗ ਹੈ, ਦੋਸਤੋ, ਮੈਂ ਇਸ ਚੀਜ਼ ਨੂੰ ਤੁਹਾਨੂੰ ਗਾਰੰਟੀ ਦੇ ਦਿੰਦਾ, ਤੁਹਾਨੂੰ ਇਹ ਸਰਦੀ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਇਨਫੈਕਸ਼ਨ ਦੇ ਵਿੱਚ ਕਿਤੇ ਡਾਕਟਰ ਨੂੰ ਜਾਣਾ ਪਏਗਾ। ਮਾਮੂਲੀ ਚੀਜ਼ਾਂ ਲਈ ਤੁਸੀਂ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਪਏਗੀ। ਦੋਸਤੋ, ਜੋਸ਼ਾਂਦਾ ਜਿਹੜਾ ਆ, ਬੜਾ ਵੈਲ ਫੇਮਸ ਨਾਮ ਹੈਗਾ ਕਿ ਹਰ ਘਰ ਦੇ ਵਿੱਚ ਜਿੱਥੇ ਸਾਡੇ ਮਾਂ-ਬਾਪ, ਬਜ਼ੁਰਗ ਸਭ ਤੋਂ ਪਹਿਲਾਂ ਇਸੀ ਔਸ਼ਧੀ ਨੂੰ ਪ੍ਰੈਫਰ ਕਰਦੇ ਹੁੰਦੇ ਸੀ ਕਿਸੇ ਟਾਈਮ। ਅੱਜ ਕਫ ਸਿਰਪ ਔਰ ਐਂਟੀਬਾਇਓਟਿਕਸ ਦਾ ਰਿਵਾਜ ਜ਼ਿਆਦਾ ਚੱਲ ਪਿਆ ਹੈਗਾ। ਅੱਜ ਸਿੱਧੇ ਅਸੀਂ ਐਂਟੀਬਾਇਓਟਿਕਸ ਉੱਤੇ ਪੈ ਗਏ, ਲੇਕਿਨ ਇਹ ਔਸ਼ਧੀ ਮਾੜੀ ਮੋਟੀ ਪ੍ਰੋਬਲਮ ਦੇ ਵਿੱਚ, ਈਵਨ ਸਾਹ ਦੀ ਵੀ ਪ੍ਰੋਬਲਮ ਹੋਵੇ, ਉਹਦੇ ਵਿੱਚ ਵੀ ਬਹੁਤ ਵਧੀਆ ਕੰਮ ਕਰਦੀ ਹੈ। ਇਹਦੇ ਇਨਗਰੀਡੀਐਂਟਸ ਦੱਸਣ ਲੱਗਾ, ਇਹਦੇ ਵਿੱਚ ਪੈਂਦਾ ਕੀ, ਕੰਪੋਜੀਸ਼ਨ ਕੀ। ਦੋਸਤੋ, ਪੰਸਾਰੀ ਦਿਓ ਨਾ, ਸੌ ਕੁ ਰੁਪਇਆ ਖਰਚ ਕੇ ਸਮਾਨ ਲੈ ਆਓ। ਤੁਸੀਂ ਰੋਜ਼ਾਨਾ ਰੂਟੀਨ ਦੇ ਵਿੱਚ ਇਹ ਸ਼ੁਰੂ ਕਰ ਦਿਓ ਪੀਣਾ। ਦੇਸੀ ਚਾਹ ਦੀ ਤਰ੍ਹਾਂ ਬਣਾ ਕੇ ਪੀ ਲਓ ਜਾਂ ਕਾੜੇ ਦੀ ਤਰ੍ਹਾਂ ਬਣਾ ਕੇ ਪਰਿਵਾਰ ਦਾ ਹਰ ਸਦੱਸਿਆ ਪੀ ਲੇ, ਚਾਹੇ ਉਹਨੂੰ ਇਨਫੈਕਸ਼ਨ ਨਹੀਂ ਵੀ ਹੈਗੀ ਤਾਂ ਵੀ ਇਮਿਊਨਿਟੀ ਵਧਾਏਗਾ। ਦੋਸਤੋ, ਲਸੂੜੀਆਂ ਇਹਦੇ ਵਿੱਚ ਪੈਂਦਾ, ਇਹ ਕਫ ਨੂੰ ਬਾਹਰ ਕੱਢਦਾ, ਬਲਗਮ ਨੂੰ ਬਾਹਰ ਕੱਢਦਾ। ਦੋਸਤੋ, ਉਨਾਬ, ਇਹਨੂੰ ਅਫਗਾਨ ਬੇਰ ਵੀ ਕਹਿੰਦੇ ਆ। ਇਹ ਬੇਸਿਕਲੀ ਇੱਕ ਬੇਰ ਦੀ ਤਰ੍ਹਾਂ ਹੁੰਦਾ ਹੈ ਔਰ ਇਹ ਸੁੱਕੀ ਖਾਂਸੀ, ਚੈਸਟ ਦੀ ਇਨਫੈਕਸ਼ਨ ਔਰ ਪਲਮਨਰੀ ਇਨਫਲੇਮੇਸ਼ਨ, ਫੇਫੜਿਆਂ ਦੀ ਸੋਜਿਸ਼ ਦੇ ਵਿੱਚ ਬਹੁਤ ਕੰਮ ਕਰਦਾ। ਖਤਮੀ, ਖਵਾਜੀ, ਇਹ ਨਾਲ ਨਾਲ ਮੈਂ ਇਹਨਾਂ ਦੀ ਤੁਹਾਨੂੰ ਮਾਤਰਾ ਵੀ ਦੱਸ ਦਿੰਦਾ ਕਿੰਨੀ ਚਾਹੀਦੀ ਹੈ। ਦੋਸਤੋ, ਜਿਹੜਾ ਲਸੂੜੀਆਂ ਉਹ ਦੋ ਭਾਗ ਚਾਹੀਦਾ, ਯਾਨੀ ਅਗਰ ਤੁਸੀਂ ਕੁਆਂਟੀਟੀ ਲੈ ਰਹੇ ਹੋ ਤਾਂ ਵੀਹ ਗ੍ਰਾਮ ਇਹ ਲੈ ਲਓ। ਉਨਾਬ ਜਿਹੜਾ ਉਹ ਵੀ ਦੋ ਭਾਗ ਚਾਹੀਦਾ। ਖਤਮੀ ਔਰ ਖਵਾਜੀ ਇਹ ਦੋ ਦੋ ਭਾਗ ਚੱਲੂਗੇ। ਦੋਸਤੋ, ਉਸ ਤੋਂ ਬਾਅਦ ਮੁਲੱਠੀ ਆਮ ਘਰਾਂ ਦੇ ਵਿੱਚ ਸਾਡੇ ਆਪਾਂ ਇਸਤੇਮਾਲ ਕਰਦੇ ਹਾਂ ਗਲੇ ਵਾਸਤੇ ਵੀ। ਜਿਹੜੀ ਮੁਲੱਠੀ ਆ ਉਹ ਇੱਕ ਭਾਗ ਹੈ। ਦੋਸਤੋ, ਸ਼ਵਾਸ ਨਲਿਕਾ ਸ਼ੋਧਕ ਹੈ ਇਹਨੂੰ ਕਿਹਾ ਗਿਆ ਆਯੁਰਵੇਦ ਦੇ ਵਿੱਚ।
ਜ- ਜਿੰਨੀ ਵੀ ਬਲਗਮ ਜੰਮੀ ਪਈ ਆ, ਜਿੰਨੀ ਵੀ ਰੇਸ਼ਾ ਪਰੇਸ਼ਾਨ ਕਰ ਰਹੀ ਆ, ਇਰੀਟੇਸ਼ਨ ਹੋ ਰਹੀ ਹੈ ਸਾਹ ਵਾਲੀ ਨਾਲੀ ਦੇ ਵਿੱਚ, ਉਹ ਬਲਗਮ ਨੂੰ ਕੱਟ ਕੱਢ ਕੇ ਬਾਹਰ ਸਿੱਟ ਦਿੰਦੀ ਆ ਔਰ ਉਸ ਰਸਤੇ ਨੂੰ, ਟਰੈਕ ਨੂੰ ਵਧੀਆ ਸਾਫ਼ ਸੁਥਰਾ ਕਰ ਦਿੰਦੀ। ਬ- ਮੁਲੱਠੀ ਇੱਕ ਭਾਗ ਲੈਣੀ, ਬਨਫਸ਼ਾ ਲੈ ਲਓ, ਗੁਲਾਬ ਦੇ ਫੁੱਲ ਲੈ ਲਓ। ਗੁਲਾਬ ਦੇ ਫੁੱਲ ਨੂੰ, ਸੁੱਕੇ ਹੋਏ ਗੁਲਾਬ ਦੇ ਫੁੱਲ ਅਗਰ ਤੁਹਾਡੇ ਘਰ ਲੱਗੇ ਆ, ਉਹਨਾਂ ਨੂੰ ਸੁਕਾ ਲਓ, ਅਗਰ ਨਹੀਂ ਨਹੀਂ ਹੈ ਤਾਂ ਬਾਜ਼ਾਰੋਂ ਲੈ ਲਓ। ਇਹ ਵੀ ਦੋ ਭਾਗ ਲੈਣੇ। ਇੱਕ ਜੜੀ ਬੂਟੀ ਆਂਦੀ ਹੈ ਗੋਜਵਾਨ, ਗੋਜਵਾਨ, ਤੁਲਸੀ ਔਰ ਮੁਨੱਕਾ, ਦੋਸਤੋ ਇੱਕ ਇੱਕ ਭਾਗ ਲੈ ਲਓ। ਇਹ ਅੱਠ ਦਸ ਚੀਜ਼ਾਂ ਦਾ ਨਾ ਇੱਕ ਮਿਕਸਚਰ ਜਿਹਾ ਬਣਾ ਕੇ ਰੱਖ ਲਓ। ਉਹਨੂੰ ਇਸਤੇਮਾਲ ਕਿੱਦਾਂ ਕਰਨਾ? ਤੁਸੀਂ ਰਾਤ ਨੂੰ ਇਹ ਸਾਰੇ ਮਿਕਸਚਰ ਨੂੰ, ਜੜੀ ਬੂਟੀਆਂ ਨੂੰ ਪੀਸਣ ਦੀ ਲੋੜ ਨਹੀਂ, ਇਕੱਠੀਆਂ ਨੂੰ ਹੀ ਦੋ ਕੁ ਚਮਚ ਅੱਧੇ ਪੌਣੇ ਗਲਾਸ ਦੇ ਵਿੱਚ ਭੇ ਕੇ ਰੱਖ ਦਿਓ। ਉਸ ਤੋਂ ਬਾਅਦ ਸਵੇਰੇ ਉੱਠ ਕੇ ਇਹਨੂੰ ਉਬਾਲ ਲਓ। ਜਦੋਂ ਇਹ ਉਬਲ ਕੇ ਅੱਧਾ ਰਹਿ ਜਾਵੇ ਪਾਣੀ, ਉਹਨੂੰ ਕੋਸੇ ਜਿਹੇ ਨੂੰ ਉਹ ਗੁੜ ਮਿਲਾ ਕੇ ਪੀ ਲਓ ਖਾਲੀ ਪੇਟ। ਦੋਸਤੋ, ਤੁਸੀਂ ਕਹੋਗੇ ਪੂਰਾ ਦਿਨ ਚਾਹੇ ਜਿੰਨੀ ਮਰਜ਼ੀ ਤੁਸੀਂ ਸਰਦੀ ਦੇ ਵਿੱਚ ਘੁੰਮ ਰਹੇ ਆ, ਚਾਹੇ ਜਿੰਨਾ ਮਰਜ਼ੀ ਤੁਹਾਨੂੰ ਘੁੰਮ ਫਿਰ ਕੇ ਕੰਮ ਕਰਨਾ ਪੈ ਰਿਹਾ, ਜਿੰਨੀ ਮਰਜ਼ੀ ਤੁਹਾਨੂੰ ਇਹ ਚੈਸਟ ਦੀ ਪ੍ਰੋਬਲਮ, ਇਨਫੈਕਸ਼ਨ ਵਗੈਰਾ ਚੱਲ ਰਹੀ ਹੈ, ਇੱਕੋ ਹੀ ਕਾੜਾ ਪੀਂਦੇ ਹੀ ਤੁਹਾਨੂੰ ਰਿਲੀਫ ਮਿਲਣ ਲੱਗ ਪਏਗਾ। ਲੋਕ ਬਹੁਤ ਘਰਾਂ ਦੇ ਵਿੱਚ ਦੇਸੀ ਚਾਹ ਦੀ ਤਰ੍ਹਾਂ ਇਹਨੂੰ ਇਸਤੇਮਾਲ ਕਰਦੇ ਆ। ਤੁਸੀਂ ਥੋੜਾ ਕਾੜਾ ਬਣਾ ਕੇ ਉਹਦੇ ਵਿੱਚ ਚਾਹ ਮਿਕਸ ਕਰ ਲਓ ਜਾਂ ਉਹਨੂੰ ਉਸੇ ਕਾੜੇ ਦੇ ਵਿੱਚ ਥੋੜਾ ਜਿਹਾ ਦੁੱਧ ਵਗੈਰਾ ਪਾ ਲਓ, ਬਾਕੀ ਚੀਜ਼ਾਂ ਪਾ ਲਓ, ਮਿਕਸ ਕਰਕੇ ਉਹਨੂੰ ਪੀ ਲਓ। ਰੂਟੀਨ ਦੇ ਵਿੱਚ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਕਰੀਬ ਕਰੀਬ ਤੁਸੀਂ ਮੰਨ ਕੇ ਚੱਲੋ ਕਿ ਤੁਸੀਂ ਵੀਹ ਵੀਹ ਪੰਜਾਹ ਪੰਜਾਹ ਗ੍ਰਾਮ ਇਹ ਸਾਰੀਆਂ ਚੀਜ਼ਾਂ ਘਰ ਦੇ ਵਿੱਚ ਅਗਰ ਲੈ ਆਂਦੀਆਂ ਤਾਂ ਤੁਹਾਨੂੰ ਮਹੀਨੇ ਤੋਂ ਮਹੀਨਾ, ਡੇਢ ਮਹੀਨਾ ਤਾਂ ਤੁਹਾਨੂੰ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕਿਤੇ ਜਾਣ ਦੀ ਲੋੜ ਪਏਗੀ। ਇੰਨੀ ਕੁਆਂਟੀਟੀ ਬਹੁਤ ਹੁੰਦੀ ਹੈ। ਇੱਕ ਇੱਕ ਡੇਢ ਚਮਚ ਤੋਂ ਇਹ ਮਤਲਬ ਇੱਕ ਇੱਕ ਗਲਾਸ ਦੇ ਕਰੀਬ ਤੁਸੀਂ ਕਾੜਾ ਤਿਆਰ ਕਰ ਸਕਦੇ ਹੋ ਔਰ ਉਹਨੂੰ ਥੋੜਾ ਥੋੜਾ ਕਰਕੇ ਸਾਰਿਆਂ ਦੇ ਚਾਹ ਦੇ ਕੱਪ ਦੇ ਵਿੱਚ ਪਾ ਦਿਓ, ਉਹ ਸਾਰੇ ਉਹਨੂੰ ਪੀ ਲੈਣ ਜਾਂ ਸਿੱਧੇ ਵੀ ਪੀ ਸਕਦੇ, ਬਹੁਤ ਫਾਇਦਾ ਦੇਗਾ। ਦੋਸਤੋ, ਤੁਸੀਂ ਇਸ ਨੂੰ ਇਸਤੇਮਾਲ ਕਰਕੇ ਦੇਖਿਓ। ਮੈਂ ਥਰਡ ਆਈ ਦੀ ਆਈ ਦੀ ਟੀਮ ਨੂੰ, ਅਸ਼ਵਨੀ ਸਰ ਨੂੰ ਧੰਨਵਾਦ ਕਹਿੰਦਾ। viral infection ਦੇ ਵਿੱਚ ਇਹ ਬਹੁਤ ਕੰਮ ਕਰੇਗਾ ਔਰ ਮੇਰੀ ਇਹ ਵੀਡੀਓ ਨੂੰ ਆਪਣੇ ਆਪਣੇ ਦੋਸਤਾਂ ਤੱਕ, ਆਪਣੇ ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾਓ। ਧੰਨਵਾਦ, ਜੈ ਹਿੰਦ।